ਜੀ AK-TEX BRAND ਦੀ ਸੇਲ ਲੱਗੀ ਜੀ, ਬ੍ਰਾਂਡ ਚੈੱਕ ਕਰ ਲਓ AK-TEX BRAND ਦੀ ਪੈਰਿਸ ਬਿਊਟੀ, ਬਹੁਤ ਸੋਹਣਾ ਸੂਟ ਹੈ ਜੀ। ਪੰਜ ਮੀਟਰ ਸੂਟ, ਪੰਜ ਪੰਜ ਸੌ ਵਾਲਾ ਸੂਟ ਤਿੰਨ ਤਿੰਨ ਸੌ ਰੁਪਏ ਦੇ ਵਿੱਚ ਸੇਲ ਲੱਗੀ ਜੀ। ਡਿਜ਼ਾਈਨ ਦੇਖੀ ਚਲੋ, ਬੁੱਕ ਕਰੀ ਚੱਲੋ ਜੀ। ਪੰਜ ਸੌ ਵਾਲਾ ਡਿਜ਼ਾਈਨ ਤਿੰਨ ਤਿੰਨ ਸੌ ਰੁਪਏ ਦੇ ਵਿੱਚ ਸੇਲ ਮੇਲਾ ਜੀ। ਡਿਜ਼ਾਈਨ ਦੇਖੀ ਚਲੋ, ਬੁੱਕ ਕਰੀ ਚੱਲੋ। ਨਵੇਂ ਡਿਜ਼ਾਈਨ ਆ ਗਏ ਜੀ। ਡਿਜ਼ਾਈਨ ਦੇਖੋ ਕਿੰਨੇ ਸੋਹਣੇ ਸੋਹਣੇ ਆ ਗਏ। ਸਿਰਫ ਪੰਜ ਸੌ ਦਾ ਸੇਲ ਮੇਲਾ ਜੀ। ਪੰਜ ਸੌ ਵਾਲੇ ਸੂਟਾਂ ਦਾ ਤਿੰਨ ਸੌ ਚ ਸੇਲ ਮੇਲਾ ਜੀ। ਪੰਜ ਸੌ ਵਾਲੇ ਸੂਟਾਂ ਦਾ ਤਿੰਨ ਸੌ ਤਿੰਨ ਸੌ ਰੁਪਏ ਦੇ ਵਿੱਚ ਕਰਤੇ ਜੀ AK-TEX BRAND ਦੇ। ਕੈਸ਼ ਔਨ ਡਿਲੀਵਰੀ ਨਹੀਂ ਹੋਣੀ ਜੀ, ਆਨਲਾਈਨ ਪੇਮੈਂਟ ਤੇ ਆਰਡਰ ਲਿਆ ਜਾਊਗਾ ਜੀ। ਆਨਲਾਈਨ ਪੇਮੈਂਟ ਤੇ ਆਰਡਰ ਲਿਆ ਜਾਊ, ਕੈਸ਼ ਔਨ ਡਿਲੀਵਰੀ ਨਹੀਂ ਹੋਣੀ ਜੀ। ਜਲਦੀ ਜਲਦੀ ਡਿਜ਼ਾਈਨ ਦੇਖੋ ਜੀ, ਨਵੇਂ ਡਿਜ਼ਾਈਨ ਆ ਗਏ। Alisher showroom Bhikhi ਜੀ ਪੇਜ ਫੋਲੋ ਕਰ ਲਓ, Alisher showroom Bhikhi page follow ਕਰ ਲਓ। ਵੀਡੀਓ ਸ਼ੇਅਰ ਕਰ ਦਿਓ ਜੀ, ਵੀਡੀਓ ਸ਼ੇਅਰ ਕਰ ਦਿਓ ਜੀ, ਦੱਬ ਕੇ ਵੀਡੀਓ ਸ਼ੇਅਰ ਕਰ ਦਿਓ ਜੀ। Alisher showroom Bhikhi ਦਾ ਪੇਜ ਫੋਲੋ ਕਰ ਲਓ ਜੀ। ਬਹੁਤ ਸੋਹਣੇ ਸੂਟ ਨੇ ਤਿੰਨ ਤਿੰਨ ਸੌ ਦਾ ਜੀ। ਸਕਰੀਨਸ਼ਾਟ ਲਈ ਚੱਲੋ, ਆਰਡਰ ਭੇਜੀ ਚੱਲੋ ਜੀ। ਸਕਰੀਨਸ਼ਾਟ ਲਈ ਚੱਲੋ, ਜਲਦੀ ਜਲਦੀ ਆਰਡਰ ਭੇਜੀ ਚੱਲੋ ਜੀ। ਨਵੇਂ ਡਿਜ਼ਾਈਨ ਆ ਗਏ, ਨਵੇਂ ਡਿਜ਼ਾਈਨ ਤਿੰਨ ਤਿੰਨ ਸੌ ਰੁਪਏ ਦੇ ਵਿੱਚ। ਮਾਰਕੀਟ ਦੇ ਵਿੱਚ ਮਿਲਦਾ ਪੰਜ ਸੌ ਦਾ ਜੀ, ਤਿੰਨ ਸੌ ਚ ਕਰਤਾ ਤਿੰਨ ਸੌ ਰੁਪਏ ਦਾ ਪੰਜ ਮੀਟਰ ਸੂਟ। ਆਨਲਾਈਨ ਪੇਮੈਂਟ ਤੇ ਆਰਡਰ ਲੈ ਜਾਊ, ਕੈਸ਼ ਔਨ ਡਿਲੀਵਰੀ ਨਹੀਂ ਹੋਣੀ ਜੀ। ਆਨਲਾਈਨ ਪੇਮੈਂਟ ਤੇ ਆਰਡਰ ਲੈ ਜਾਊ, ਕੈਸ਼ ਔਨ ਡਿਲੀਵਰੀ ਨਹੀਂ ਹੋਣੀ ਜੀ। ਜਲਦੀ ਜਲਦੀ ਰੰਗ ਦੇਖੀ ਚੱਲੋ, ਬੁੱਕ ਕਰੀ ਚੱਲੋ ਜੀ। ਤਿੰਨ ਸੌ ਰੁਪਏ ਦਾ ਸੂਟ ਹੈ, ਸਿਰਫ ਤਿੰਨ ਸੌ ਰੁਪਏ ਦਾ ਜੀ। ਤਿੰਨ ਸੌ ਰੁਪਏ ਦਾ ਸੇਲ ਮੇਲਾ ਜੀ, ਤਿੰਨ ਸੌ ਰੁਪਏ ਦਾ ਸੇਲ ਮੇਲਾ। ਡਿਜ਼ਾਈਨ ਦੇਖੀ ਚੱਲੋ, ਬੁੱਕ ਕਰੀ ਚੱਲੋ ਜੀ। ਆਨਲਾਈਨ ਪੇਮੈਂਟ ਤੇ ਆਰਡਰ ਲੈ ਜਾਊ। ਇੱਕ ਸੂਟ ਦੀ ਸ਼ਿਪਿੰਗ ਸੱਠ ਹੈ ਜੀ, ਦੋ ਦੀ ਅੱਸੀ, ਚਾਰ ਦੀ ਸੌ ਜੀ। ਇੱਕ ਦੀ ਸੱਠ, ਦੋ ਦੀ ਅੱਸੀ, ਚਾਰ ਦੀ ਸੌ ਹੈ ਜੀ। ਬਹੁਤ।